ਤਾਂ ਇਹਦਾ ਰੇਟ ਹੈ ਜਿਹੜਾ ਤੁਸੀਂ ਕੀ ਰੱਖਿਆ ਹੋਇਆ?
ਆਪਾਂ ਮਤਲਬ ਦੇਖਦੇ ਹਾਂ ਜੀ, ਆਪਾਂ ਰੋਪੜ ਦੇ ਵਿੱਚ ਮੈਂ ਦੇਖਿਆ, ਮੋਹਾਲੀ ਦੇ ਵਿੱਚ ਵੀ ਮੈਂ ਦੇਖਿਆ ਸਰ, ਜਾਂ ਚੰਡੀਗੜ੍ਹ, ਉੱਧਰ ਆਪਣੇ ਵੱਡੇ ਸ਼ਹਿਰਾਂ ਦੇ ਵਿੱਚ ਸੱਠ ਰੁਪਏ ਦਾ ਇਹੀ ਗਲਾਸ ਮਿਲਦਾ ਆ ਅਤੇ ਆਪਾਂ ਇਹ ਚਾਲੀ ਰੁਪਏ ਦਾ ਰੱਖਿਆ ਜੀ। ਤੁਹਾਨੂੰ ਕਹਿਣਾ ਚਾਹੁੰਦਾ ਵੀ ਆਪਾਂ ਜਿਹੜੇ ਅੱਜ ਫਾਸਟ ਫੂਡ ਜਾਂ ਕੋਈ ਵੀ ਡਰਿੰਕ ਵਗੈਰਾ ਲੈਂਦੇ ਹਾਂ ਤਾਂ ਇਹ ਲੀਵਰ ਲਈ ਸਭ ਤੋਂ ਮਤਲਬ ਮਾੜੀ ਚੀਜ਼ ਗਿਣੀ ਜਾਂਦੀ ਹੈ ਜੀ। ਜਿਹੜੀ ਇਹ ਡਰਿੰਕ ਹੈ, ਇਹ ਆਪਣੀ ਘੋਟੇ ਦੇ ਨਾਲ, ਮਤਲਬ ਇੱਕ ਸਲੋਤਰ ਦੇ ਨਾਲ ਅਤੇ ਕੁੰਡੇ ਦੇ ਵਿੱਚ ਤਿਆਰ ਕੀਤੀ ਜਾਂਦੀ ਹੈ ਜੀ। ਸਾਰੀਆਂ ਜੈਨੂਅਨ ਚੀਜ਼ਾਂ, ਇੱਕ ਜੜੀਆਂ ਬੂਟੀਆਂ ਦੇ ਵਿੱਚ ਵੀ ਆਉਂਦੀ ਹੈ ਜੀ ਅਤੇ ਇੱਕ ਮੈਡੀਸਿਨ ਵੀ ਹੈ ਜੀ ਇਹ। ਅਤੇ ਮਤਲਬ ਇਹ ਇੱਕ ਜਿਹੜੇ ਬਦਾਮ ਆ ਜੀ, ਇੱਕ ਬਦਾਮ ਦੀ ਤਸੀਰ ਗਰਮ ਆ, ਉਹਨੂੰ ਆਪਾਂ ਰਾਤ ਨੂੰ ਭਿਉਂ ਦਿੱਤਾ ਜਾਂਦਾ ਜੀ। ਬਾਕੀ ਕੋਈ ਵੀ ਗਰਮ ਚੀਜ਼ ਨਹੀਂ ਆ। ਇਹ ਸਾਰੀਆਂ ਲੀਵਰ ਦੇ ਲਈ, ਮਾਇੰਡ ਦੇ ਲਈ ਸਭ ਤੋਂ ਵਧੀਆ ਬੈਸਟ ਚੀਜ਼ ਹੈ ਜੀ ਇਹ। ਲੀਵਰ ਦੀਆਂ ਜਿਵੇਂ ਭੁੱਖ ਨਹੀਂ ਲੱਗਦੀ ਸਾਨੂੰ ਜਾਂ ਕੋਈ ਹੋਰ ਵੀ ਪਰੇਸ਼ਾਨੀ ਮਤਲਬ ਸਰੀਰ ਦੇ ਵਿੱਚ ਹੈਗੀ ਆ, ਜਾਂ ਸਰੀਰ ਮਤਲਬ ਥੱਕਿਆ ਥੱਕਿਆ ਰਹਿੰਦਾ ਜੀ, ਥਕਾਵਟ ਰਹਿੰਦੀ ਹੈ, ਮਾਇੰਡ ਨੂੰ ਥਕਾਵਟ ਰਹਿੰਦੀ ਹੈ, ਅਤੇ ਉਹ ਸਭ ਤੋਂ ਬੈਸਟ ਆ ਜੀ।
ਇਹਦੇ ਵਿੱਚ ਕੀ ਕੀ ਹੈ ਜਿਹੜਾ ਤੁਸੀਂ ਅਹ, ਜਿਹੜਾ ਯੂਜ਼ ਕਰਦੇ ਹੋ, ਕਿਹੜੀ ਕਿਹੜੀ ਚੀਜ਼?
ਇਹਦੇ ਵਿੱਚ ਸਰ ਸਭ ਤੋਂ ਪਹਿਲਾਂ ਆਉਂਦੀ ਹੈ ਜੀ ਆਪਣੀ ਖਾਲਸਾ ਜੀ ਇਲਾਇਚੀ ਆ ਗਈ ਜੀ, ਬਦਾਮ ਆ ਗਏ, ਕਾਜੂ ਆ ਗਏ, ਮਗਜ ਆ ਗਏ ਜੀ ਚਾਰ ਤਰ੍ਹਾਂ ਦੇ, ਸੌਂਫ ਆ ਗਈ ਜੀ, ਖਸਖਸ ਅਤੇ ਆਪਣੀਆਂ ਗੁਲਾਬ ਦੀਆਂ ਪੱਤੀਆਂ ਆ ਗਈਆਂ ਜੀ, ਅਤੇ ਦੇਸੀ ਸ਼ੱਕਰ ਵਰਤੀ ਹੈ ਜੀ, ਚੀਨੀ ਦਾ ਕੋਈ ਪ੍ਰਯੋਗ ਨਹੀਂ ਜੀ, ਕਿਉਂਕਿ ਚੀਨੀ ਆ ਸਾਡੀ ਇਹ ਜਿਹੜੀ ਆਪਣੀ ਇਮਿਊਨਿਟੀ ਸਿਸਟਮ ਨੂੰ ਘੱਟ ਕਰਦੀ ਹੈ ਜੀ, ਪਰ ਸ਼ੱਕਰ ਹੈ ਜਿਹੜੀ ਸਾ- ਸਾਡੇ ਸਰੀਰ ਨੂੰ ਸ਼ਕਤੀ ਦਿੰਦੀ ਹੈ, ਤਕੜਾ ਕਰਦੀ ਹੈ ਜੀ। ਆਪਾਂ ਦੇਖਦੇ ਸੀ ਪੁਰਾਣੇ ਜ਼ਮਾਨੇ ਦੇ ਵਿੱਚ ਆਪਣੇ ਬਜ਼ੁਰਗ ਕੰਮਕਾਰ ਕਰਦੇ ਸੀਗੇ ਜੀ ਖੇਤਾਂ ਦੇ ਵਿੱਚ, ਤਾਂ ਉਹ ਸਭ ਤੋਂ ਪਹਿਲਾਂ ਦੇਖਦੇ ਆ, ਮੇਰੇ ਖੁਦ ਦੇ ਨਾਨਾ ਜੀ ਸੀਗੇ ਜਿਹੜੇ, ਉਹ ਵੀ ਇਦਾਂ ਹੀ ਕਰਦੇ ਸੀ ਵੀ ਚਾਰ ਉਹਨਾਂ ਨੇ ਰੋਟੀਆਂ 'ਚ ਪੰਜ ਪ੍ਰਸ਼ਾਦੇ ਚੱਕਣੇ ਤੇ ਚਾਰ ਪ੍ਰਸ਼ਾਦੇ ਉਹਨਾਂ ਨੇ ਪਹਿਲਾਂ ਸਬਜ਼ੀ ਭਾਜੀ ਨਾਲ ਖਾਣੇ ਆ ਜੀ, ਪੰਜਵਾਂ ਪ੍ਰਸ਼ਾਦਾ ਉਹਨਾਂ ਨੇ ਗੁੜ ਰੱਖ ਕੇ ਖਾਣਾ। ਉਹਨਾਂ ਨੂੰ ਮੈਂ ਸਵਾਲ ਕਰਦਾ ਹੁੰਦਾ ਸੀ ਵੀ ਨਾਨਾ ਜੀ, ਇਹ ਕਿਉਂ- ਕਿਸ ਲਈ ਕਰਦੇ ਹੋ ਤੁਸੀਂ? ਉਹ ਕਹਿੰਦੇ ਬੇਟਾ, ਇਹ ਮਤਲਬ ਜਿਹੜੀ ਸਰੀਰ ਦੀ ਸਾਰਾ ਦਿਨ ਇਹ ਆਪਾਂ ਕੰਮ ਧੰਦਾ ਕਰਦੇ ਹਾਂ ਖੇਤਾਂ ਦੇ ਵਿੱਚ, ਇਹ ਥਕਾਵਟ ਨੂੰ ਦੂਰ ਕਰਨ ਵਾਸਤੇ ਹੁੰਦਾ ਜੀ। ਅਤੇ ਦੂਸਰੀ ਗੱਲ, ਆਪਣੇ ਕੋਲੇ ਨਿੰਮ ਦਾ ਜਿਹੜਾ ਇਹ ਸਲੋਤਰ ਆ ਜੀ, ਇਹਦਾ ਵੀ ਅਸਰ ਆ ਕਿਤੇ ਨਾ ਕਿਤੇ ਮਤਲਬ ਇਸ ਚੀਜ਼ ਦੇ ਵਿੱਚ ਜਾਂਦਾ ਜੀ, ਜਦੋਂ ਆਪਾਂ ਸ਼ਰਦਾਈ ਤਿਆਰ ਕਰਦੇ ਹਾਂ ਜੀ, ਅਤੇ ਬਾਕੀ ਦੁੱਧ ਦਾ ਸੇਵਨ ਕੀਤਾ ਜਾਂਦੀ ਇਹਦੇ ਵਿੱਚ।
ਇਹਦੇ ਵਿੱਚ ਕੀ ਕੀ ਹੈ ਜਿਹੜਾ ਤੁਸੀਂ ਅਹ, ਜਿਹੜਾ ਯੂਜ਼ ਕਰਦੇ ਹੋ, ਕਿਹੜੀ ਕਿਹੜੀ ਚੀਜ਼?
ਇਹਦੇ ਵਿੱਚ ਸਰ ਸਭ ਤੋਂ ਪਹਿਲਾਂ ਆਉਂਦੀ ਹੈ ਜੀ ਆਪਣੀ ਖਾਲਸਾ ਜੀ ਇਲਾਇਚੀ ਆ ਗਈ ਜੀ, ਬਦਾਮ ਆ ਗਏ, ਕਾਜੂ ਆ ਗਏ, ਮਗਜ ਆ ਗਏ ਜੀ ਚਾਰ ਤਰ੍ਹਾਂ ਦੇ, ਸੌਂਫ ਆ ਗਈ ਜੀ, ਖਸਖਸ ਅਤੇ ਆਪਣੀਆਂ ਗੁਲਾਬ ਦੀਆਂ ਪੱਤੀਆਂ ਆ ਗਈਆਂ ਜੀ, ਅਤੇ ਦੇਸੀ ਸ਼ੱਕਰ ਵਰਤੀ ਹੈ ਜੀ, ਚੀਨੀ ਦਾ ਕੋਈ ਪ੍ਰਯੋਗ ਨਹੀਂ ਜੀ, ਕਿਉਂਕਿ ਚੀਨੀ ਆ ਸਾਡੀ ਇਹ ਜਿਹੜੀ ਆਪਣੀ ਇਮਿਊਨਿਟੀ ਸਿਸਟਮ ਨੂੰ ਘੱਟ ਕਰਦੀ ਹੈ ਜੀ, ਪਰ ਸ਼ੱਕਰ ਹੈ ਜਿਹੜੀ ਸਾ- ਸਾਡੇ ਸਰੀਰ ਨੂੰ ਸ਼ਕਤੀ ਦਿੰਦੀ ਹੈ, ਤਕੜਾ ਕਰਦੀ ਹੈ ਜੀ। ਆਪਾਂ ਦੇਖਦੇ ਸੀ ਪੁਰਾਣੇ ਜ਼ਮਾਨੇ ਦੇ ਵਿੱਚ ਆਪਣੇ ਬਜ਼ੁਰਗ ਕੰਮਕਾਰ ਕਰਦੇ ਸੀਗੇ ਜੀ ਖੇਤਾਂ ਦੇ ਵਿੱਚ, ਤਾਂ ਉਹ ਸਭ ਤੋਂ ਪਹਿਲਾਂ ਦੇਖਦੇ ਆ, ਮੇਰੇ ਖੁਦ ਦੇ ਨਾਨਾ ਜੀ ਸੀਗੇ ਜਿਹੜੇ, ਉਹ ਵੀ ਇਦਾਂ ਹੀ ਕਰਦੇ ਸੀ ਵੀ ਚਾਰ ਉਹਨਾਂ ਨੇ ਰੋਟੀਆਂ 'ਚ ਪੰਜ ਪ੍ਰਸ਼ਾਦੇ ਚੱਕਣੇ ਤੇ ਚਾਰ ਪ੍ਰਸ਼ਾਦੇ ਉਹਨਾਂ ਨੇ ਪਹਿਲਾਂ ਸਬਜ਼ੀ ਭਾਜੀ ਨਾਲ ਖਾਣੇ ਆ ਜੀ, ਪੰਜਵਾਂ ਪ੍ਰਸ਼ਾਦਾ ਉਹਨਾਂ ਨੇ ਗੁੜ ਰੱਖ ਕੇ ਖਾਣਾ।
ਤੇ ਦੂਸਰੀ ਗੱਲ, ਆਪਣੇ ਕੋਲੇ ਨਿੰਮ ਦਾ ਜਿਹੜਾ ਇਹ ਸਲੋਤਰ ਆ ਜੀ, ਇਹਦਾ ਵੀ ਅਸਰ ਆ ਕਿਤੇ ਨਾ ਕਿਤੇ ਮਤਲਬ ਇਸ ਚੀਜ਼ ਦੇ ਵਿੱਚ ਜਾਂਦਾ ਜੀ, ਜਦੋਂ ਆਪਾਂ ਸ਼ਰਦਾਈ ਤਿਆਰ ਕਰਦੇ ਹਾਂ ਜੀ। ਤੇ ਬਾਕੀ ਦੁੱਧ ਦਾ ਸੇਵਨ ਕੀਤਾ ਜਾਂਦੀ ਇਹਦੇ ਵਿੱਚ। ਇਹ ਸਭ ਤੋਂ ਪਹਿਲਾਂ ਜੀ ਆਪਾਂ ਮਤਲਬ ਕੁੰਡੇ ਦੇ ਵਿੱਚ ਸਾਰੀਆਂ ਮਤਲਬ ਜਿੰਨਾ ਵੀ ਮਟੀਰੀਅਲ ਹੈ ਜੀ, ਇਹ ਆਪਾਂ ਇੱਕ ਤਰਤੀਬ ਮਤਲਬ ਤਰਤੀਬਵਾਰ ਪਾਇਆ ਜਾਂਦਾ ਜੀ। ਨਾ ਤਾਂ ਕੋਈ ਵੱਧ ਹੁੰਦੀ ਹੈ, ਨਾ ਘੱਟ ਹੁੰਦੀ ਹੈ ਜੀ। ਮੰਨ ਕੇ ਚਲੋ ਜੇ ਅਸੀਂ ਆਪਣਾ ਪੰਜ ਲੀਟਰ ਮਾਲ ਤਿਆਰ ਕਰਨਾ ਤੇ ਉਸ ਹਿਸਾਬ ਨਾਲ ਅਸੀਂ ਮਾਲ ਪਾਉਣੇ ਆ ਜੀ। ਉਸ ਤੋਂ ਬਾਅਦ ਫਿਰ ਡੇਢ ਤੋਂ ਦੋ ਘੰਟੇ ਦੇ ਵਿੱਚ ਇਹਨੂੰ ਤਿਆਰ ਕੀਤਾ ਜਾਂਦਾ ਜੀ, ਜੇ ਸਹੀ ਤਰੀਕੇ ਨਾਲ ਕਰਨਾ ਹੋਵੇ। ਨਹੀਂ ਤਾਂ ਹੁਣ ਅੱਧੇ ਪੌਣੇ ਘੰਟੇ ਵਿੱਚ ਆਪਣੇ ਸਿੰਘ ਤਿਆਰ ਕਰ ਦਿੰਦੇ ਆ, ਪਰ ਜੇ ਸਹੀ ਮਰਿਆਦਾ ਦੇ ਹਿਸਾਬ ਨਾਲ ਦੇਖੀਏ ਤਾਂ ਸ਼ਲੋਕ ਵੀ ਪੜ੍ਹੇ ਜਾਂਦੇ ਆ ਜੀ ਬਾਣੀ ਦੇ ਨਾਲ ਨਾਲ। ਹੁਣ ਜਿਵੇਂ ਅਗਰ ਬਾਪੂ ਜੀ ਕਰਦੇ ਆ ਤਾਂ ਇਹ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਨੇ, ਜੇ ਮੈਂ ਕਰਦਾ ਤਾਂ ਚੌਪਈ ਸਾਹਿਬ ਦੇ ਪਾਠ ਹੁੰਦੇ ਆ ਜਾਂ ਜਪਜੀ ਸਾਹਿਬ ਦੇ ਪਾਠ ਜਾਂ ਆਪਣੇ ਮੂਲ ਮੰਤਰ ਹੁੰਦਾ ਜੀ। ਤੇ ਡੇਢ ਘੰਟੇ ਤੋਂ ਬਾਅਦ ਇਹਨੂੰ ਫਿਰ ਇਸ ਦਾ ਛਾਣਾ ਲਾਇਆ ਜਾਂਦਾ ਜੀ, ਫਿਰ ਇਸ ਦੇ ਵਿੱਚ ਦੁੱਧ ਮਿਲਾਇਆ ਜਾਂਦਾ ਸਰ, ਤੇ ਉਸ ਤੋਂ ਬਾਅਦ ਆਪਾਂ ਸ਼ੱਕਰ ਪਾ ਦਿੱਤੀ ਜਾਂਦੀ ਹੈ। ਇਸ ਤੋਂ ਬਾਅਦ ਛਾਣਾ ਫਿਰ ਦੁਬਾਰਾ ਲੱਗਦਾ, ਕਿਉਂਕਿ ਸ਼ੱਕਰ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਨੂੰ ਦੇਖਦੇ ਹਾਂ ਵੀ ਕੋਈ ਨਾ ਕੋਈ ਮਟੀਰੀਅਲ ਇੱਦਾਂ ਦਾ ਹੁੰਦਾ ਜਿਹੜਾ ਕਿ ਵਰਤੋਂ ਦੇ ਵਿੱਚ ਨਹੀਂ ਆਉਣਾ ਚਾਹੀਦਾ। ਤੇ ਆਪਣੀ ਮਤਲਬ ਸਭ ਤੋਂ ਪਹਿਲਾਂ ਮੇਨ ਗੱਲ ਇਹੀ ਹੈ ਵੀ ਆਪਾਂ ਲੋਕਾਂ ਦਾ ਜਿੰਨੇ ਵੀ ਆਪਣੇ ਭੈਣ ਭਾਈ ਨੇ, ਸੰਗਤ ਨੇ, ਆਪਣੇ ਕੋਲੇ ਆ ਕੇ ਖੁਸ਼ ਹੋ ਕੇ ਜਾਂਦੇ ਨੇ, ਕੋਈ ਵੀ ਆਪਣੇ ਤੋਂ ਬੰਦਾ ਨਾਰਾਜ਼ ਨਹੀਂ ਹੋ ਕੇ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ ਜੀ ਸਟਾਰ ਟੀਵੀ ਤੋਂ, ਤੇ ਸਾਡੇ ਨਾਲ ਸਿੰਘ ਮੌਜੂਦ ਹੈ। ਜਿਹੜੀਆਂ ਲਾਡਲੀਆਂ ਫੌਜਾਂ ਨੂੰ ਆਪਾਂ ਕਿਹਾ ਜਾਂਦਾ ਸੀ, ਉਹ ਖੁਰਾਕਾਂ ਖਾਣ ਦੇ ਨਾਲ ਘੋੜੇ ਉੱਤੇ ਜਦੋਂ ਜਾਂਦੇ ਸੀ, ਹਜ਼ਾਰਾਂ ਕਿਲੋਮੀਟਰ ਜਿਹੜੇ ਆ ਪੈਂਡਾ ਸਫ਼ਰ ਤੈਅ ਕਰਦੇ ਸੀ। ਉਹੀ ਖੁਰਾਕਾਂ ਅੱਜ ਘਨੌਲੀ ਗੁਰਦੁਆਰੇ ਸਾਹਿਬ ਦੇ ਨੇੜੇ ਤੁਹਾਨੂੰ ਉਦੋਂ ਦੀ ਹੀ ਮਿਲਣਗੀਆਂ। ਜੇ ਤੁਸੀਂ ਆਪਾਂ ਗੱਲ ਕਰੀਏ, ਇਹਦੇ ਵਿੱਚ ਸਾਰਾ ਕੁਝ ਜਿਹੜਾ ਮਟੀਰੀਅਲ ਹੈ ਅਸੀਂ ਚੈੱਕ ਕੀਤਾ ਸਾਰਾ ਇੱਕ ਅ, ਸਾਰੇ ਨੰਬਰ ਵਾਈਜ਼, ਜਿਵੇਂ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਪੈਂਦੀਆਂ, ਉਹ ਤੁਹਾਨੂੰ ਉਹਦੇ ਵਿੱਚ ਵੀਡੀਓ ਦੇ ਵਿੱਚ ਦਿਖਾਈ ਦਿੰਦੀਆਂ। ਔਰ ਜਿਹੜੀ ਕੁਆਲਿਟੀ ਵਾਈਜ਼ ਕਰੀਏ, ਸਾਰੀਆਂ ਬਹੁਤ ਵਧੀਆ ਕੁਆਲਿਟੀ ਨਾਲ ਅ, ਦਿਖਾਈ ਦਿੰਦੀਆਂ। ਪਹਿਲਾਂ ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਹਾਂਜੀ, ਕੀ ਨਾਮ ਹੈ ਸਿੰਘ ਜੀ ਆਪਣਾ?
ਸੁਖਵੀਰ ਸਿੰਘ ਹੈ ਜੀ ਆਪਣਾ ਨਾਮ।
ਅ, ਸੁਖਬੀਰ ਸਿੰਘ ਜੀ, ਤੁਹਾਡੇ ਦਿਮਾਗ ਦੇ ਵਿੱਚ ਪਹਿਲਾਂ ਕਿਵੇਂ ਗੱਲ ਆਈ ਹੈ, ਜਿੱਥੇ ਅਸੀਂ ਕੋਲਡ ਡਰਿੰਕਾਂ ਪੀਂਦੇ ਆ ਜਾਂ ਹੋਰ ਚੀਜ਼ਾਂ ਖਾਂਦੇ ਆ, ਇਹ ਕਿਵੇਂ ਲੱਗਾ ਤੁਹਾਨੂੰ ਅੱਜ ਘਨੌਲੀ ਦੇ ਵਿੱਚ ਤੁਸੀਂ ਪਹੁੰਚੇ ਆ ਤਾਂ ਕਿ ਅ, ਤੁਹਾਡੇ ਮਨ ਦੇ ਵਿੱਚ ਜਿਹੜੇ ਜ਼ਿਹਨ ਦੇ ਵਿੱਚ ਕਿਵੇਂ ਆਈ ਹੈ ਵੀ ਜੇ ਆਪਾਂ ਸ਼ਰਦਾਈ ਜਿਹੜੀ ਆ ਲਾਈ ਜਾਵੇ?
ਹਾਂਜੀ ਪਿਆਰਿਓ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਆਪਾਂ ਜਿਹੜੇ ਅੱਜ ਫਾਸਟ ਫੂਡ ਜਾਂ ਕੋਈ ਵੀ ਡਰਿੰਕ ਵਗੈਰਾ ਲੈਂਦੇ ਹਾਂ ਤਾਂ ਇਹ ਲੀਵਰ ਲਈ ਸਭ ਤੋਂ ਮਤਲਬ ਮਾੜੀ ਚੀਜ਼ ਗਿਣੀ ਜਾਂਦੀ ਹੈ ਜੀ। ਜਿਹੜੀ ਇਹ ਡਰਿੰਕ ਹੈ, ਇਹ ਆਪਣੀ ਘੋਟੇ ਦੇ ਨਾਲ ਮਤਲਬ ਇੱਕ ਸਲੋਤਰ ਦੇ ਨਾਲ ਤੇ ਕੁੰਡੇ ਦੇ ਵਿੱਚ ਤਿਆਰ ਕੀਤੀ ਜਾਂਦੀ ਹੈ ਜੀ। ਸਾਰੀਆਂ ਜੈਨੂਇਨ ਚੀਜ਼ਾਂ, ਇੱਕ ਜੜੀਆਂ ਬੂਟੀਆਂ ਦੇ ਵਿੱਚ ਵੀ ਆਉਂਦੀ ਹੈ ਜੀ ਤੇ ਇੱਕ ਮੈਡੀਸਿਨ ਵੀ ਹੈ ਜੀ ਇਹ। ਤੇ ਮਤਲਬ ਇਹ ਇੱਕ ਜਿਹੜੇ ਬਦਾਮ ਆ ਜੀ, ਇੱਕ ਬਦਾਮ ਦੀ ਤਸੀਰ ਗਰਮ ਆ, ਉਹਨੂੰ ਆਪਾਂ ਰਾਤ ਨੂੰ ਭਿਉਂ ਦਿੱਤਾ ਜਾਂਦਾ ਜੀ ਤੇ ਦਿਨ ਦੇ ਵਿੱਚ ਉਹਨਾਂ ਨੂੰ ਅਸੀਂ ਇੱਥੇ ਮਤਲਬ ਯੂਜ਼ ਕਰਦੇ ਹਾਂ। ਬਾਕੀ ਕੋਈ ਵੀ ਗਰਮ ਚੀਜ਼ ਨਹੀਂ ਆ, ਇਹ ਸਾਰੀਆਂ ਲੀਵਰ ਦੇ ਲਈ, ਮਾਈਂਡ ਦੇ ਲਈ ਸਭ ਤੋਂ ਵਧੀਆ ਬੈਸਟ ਚੀਜ਼ ਹੈ ਜੀ ਇਹ। ਲੀਵਰ ਦੀਆਂ ਜਿਵੇਂ ਭੁੱਖ ਨਹੀਂ ਲੱਗਦੀ ਸਾਨੂੰ, ਜਾਂ ਕੋਈ ਹੋਰ ਵੀ ਪਰੇਸ਼ਾਨੀ ਮਤਲਬ ਸਰੀਰ ਦੇ ਵਿੱਚ ਹੈਗੀ ਆ, ਜਾਂ ਸਰੀਰ ਮਤਲਬ ਥੱਕਿਆ ਥੱਕਿਆ ਰਹਿੰਦਾ ਜੀ, ਥਕਾਵਟ ਰਹਿੰਦੀ ਹੈ, ਮਾਇੰਡ ਨੂੰ ਥਕਾਵਟ ਰਹਿੰਦੀ ਹੈ, ਤੇ ਉਹ ਸਭ ਤੋਂ ਬੈਸਟ ਹੈ ਜੀ। ਤੇ ਆਪਣਾ ਜਿਵੇਂ ਹਾਰਟ ਦੀ ਪ੍ਰੋਬਲਮ ਆ ਜ਼ਿਆਦਾਤਰ, ਜਾਂ ਖੂਨ ਗਾੜਾ ਜਾਂ ਆਪਣਾ ਤੁਹਾਡਾ ਜੀ, ਤਾਂ ਉਹਦੇ ਲਈ ਵੀ ਬਹੁਤ ਬੈਸਟ ਹੈ ਜੀ ਇਹ।
ਤੇ ਇਹਦੇ ਵਿੱਚ ਕੀ ਕੀ ਹੈ ਜਿਹੜਾ ਤੁਸੀਂ ਜਿਹੜਾ ਯੂਜ਼ ਕਰਦੇ ਹੋ, ਕਿਹੜੀ ਕਿਹੜੀ ਚੀਜ਼?
ਇਹਦੇ ਵਿੱਚ ਸਰ ਸਭ ਤੋਂ ਪਹਿਲਾਂ ਆਉਂਦੀ ਹੈ ਜੀ ਆਪਣੀ ਖਾਲਸਾ ਜੀ ਇਲਾਇਚੀ ਆ ਗਈ ਜੀ, ਬਦਾਮ ਆ ਗਏ, ਕਾਜੂ ਆ ਗਏ, ਮਗਜ ਆ ਗਏ ਜੀ ਚਾਰ ਤਰ੍ਹਾਂ ਦੇ, ਸੌਂਫ ਆ ਗਈ ਜੀ, ਖਸਖਸ ਤੇ ਆਪਣੀਆਂ ਗੁਲਾਬ ਦੀਆਂ ਪੱਤੀਆਂ ਆ ਗਈਆਂ ਜੀ, ਤੇ ਦੇਸੀ ਸ਼ੱਕਰ ਵਰਤੀ ਹੈ ਜੀ, ਚੀਨੀ ਦਾ ਕੋਈ ਪ੍ਰਯੋਗ ਨਹੀਂ ਜੀ, ਕਿਉਂਕਿ ਚੀਨੀ ਆ ਸਾਡੀ ਇਹ ਜਿਹੜੀ ਆਪਣੀ ਇਮਿਊਨਿਟੀ ਸਿਸਟਮ ਨੂੰ ਘੱਟ ਕਰਦੀ ਹੈ ਜੀ, ਪਰ ਸ਼ੱਕਰ ਹੈ ਜਿਹੜੀ ਸਾਡੇ ਸਰੀਰ ਨੂੰ ਸ਼ਕਤੀ ਦਿੰਦੀ ਹੈ, ਤਕੜਾ ਕਰਦੀ ਹੈ ਜੀ। ਆਪਾਂ ਦੇਖਦੇ ਸੀ ਪੁਰਾਣੇ ਜ਼ਮਾਨੇ ਦੇ ਵਿੱਚ ਆਪਣੇ ਬਜ਼ੁਰਗ ਕੰਮਕਾਰ ਕਰਦੇ ਸੀਗੇ ਜੀ ਖੇਤਾਂ ਦੇ ਵਿੱਚ, ਤਾਂ ਉਹ ਸਭ ਤੋਂ ਪਹਿਲਾਂ ਦੇਖਦੇ ਆ, ਮੇਰੇ ਖੁਦ ਦੇ ਨਾਨਾ ਜੀ ਸੀਗੇ ਜਿਹੜੇ, ਉਹ ਵੀ ਇੱਦਾਂ ਹੀ ਕਰਦੇ ਸੀ ਵੀ ਚਾਰ ਉਹਨਾਂ ਨੇ ਰੋਟੀਆਂ 'ਚ ਪੰਜ ਪ੍ਰਸ਼ਾਦੇ ਚੱਕਣੇ ਤੇ ਚਾਰ ਪ੍ਰਸ਼ਾਦੇ ਉਹਨਾਂ ਨੇ ਪਹਿਲਾਂ ਸਬਜ਼ੀ ਭਾਜੀ ਨਾਲ ਖਾਣੇ ਆ ਜੀ, ਪੰਜਵਾਂ ਪ੍ਰਸ਼ਾਦਾ ਉਹਨਾਂ ਨੇ ਗੁੜ ਰੱਖ ਕੇ ਖਾਣਾ। ਉਹਨਾਂ ਨੂੰ ਮੈਂ ਸਵਾਲ ਕਰਦਾ ਹੁੰਦਾ ਸੀ ਵੀ ਨਾਨਾ ਜੀ ਇਹ ਕਿਸ ਲਈ ਕਰਦੇ ਹੋ ਤੁਸੀਂ? ਉਹ ਕਹਿੰਦੇ ਬੇਟਾ ਇਹ ਮਤਲਬ ਜਿਹੜੀ ਸਰੀਰ ਦੀ ਸਾਰਾ ਦਿਨ ਇਹ ਆਪਾਂ ਕੰਮ ਧੰਦਾ ਕਰਦੇ ਹਾਂ ਖੇਤਾਂ ਦੇ ਵਿੱਚ, ਇਹ ਥਕਾਵਟ ਨੂੰ ਦੂਰ ਕਰਨ ਵਾਸਤੇ ਹੁੰਦਾ ਜੀ। ਤੇ ਦੂਸਰੀ ਗੱਲ ਆਪਣੇ ਕੋਲੇ ਨਿੰਮ ਦਾ ਜਿਹੜਾ ਇਹ ਸਲੋਤਰ ਆ ਜੀ, ਇਹਦਾ ਵੀ ਅਸਰ ਆ ਕਿਤੇ ਨਾ ਕਿਤੇ ਮਤਲਬ ਇਸ ਚੀਜ਼ ਦੇ ਵਿੱਚ ਜਾਂਦਾ ਜੀ ਜਦੋਂ ਆਪਾਂ ਸ਼ਰਦਾਈ ਤਿਆਰ ਕਰਦੇ ਹਾਂ ਜੀ। ਤੇ ਬਾਕੀ ਦੁੱਧ ਦਾ ਸੇਵਨ ਕੀਤਾ ਜਾਂਦੀ ਇਹਦੇ ਵਿੱਚ।
ਤੇ ਉਹ ਤਾਂ ਆਪਾਂ ਹੋ ਗਏ ਜੀ ਮਟੀਰੀਅਲ ਜੇ ਜਿਵੇਂ ਤੁਸੀਂ ਕਿਵੇਂ ਕਿਵੇਂ ਦੱਸਿਆ, ਤੇ ਉਹਦੇ ਵਿੱਚ ਆਪਣਾ ਜਿਹੜਾ ਤੁਸੀਂ ਤਿਆਰ ਕਰਨ ਦੀ ਵਿਧੀ ਹੁੰਦੀ ਆ ਉਹ ਕਿਵੇਂ ਤਿਆਰ ਕਰਦੇ ਹੋ?
ਇਹ ਸਭ ਤੋਂ ਪਹਿਲਾਂ ਜੀ ਆਪਾਂ ਮਤਲਬ ਕੁੰਡੇ ਦੇ ਵਿੱਚ ਸਾਰੀਆਂ ਮਤਲਬ ਜਿੰਨਾ ਵੀ ਮਟੀਰੀਅਲ ਹੈ ਜੀ, ਇਹ ਆਪਾਂ ਇੱਕ ਤਰਤੀਬ ਮਤਲਬ ਤਰਤੀਬਵਾਰ ਪਾਇਆ ਜਾਂਦਾ ਜੀ, ਨਾ ਤਾਂ ਕੋਈ ਵੱਧ ਹੁੰਦੀ ਹੈ ਨਾ ਘੱਟ ਹੁੰਦੀ ਹੈ ਜੀ। ਮੰਨ ਕੇ ਚਲੋ ਜੇ ਅਸੀਂ ਆਪਣਾ ਪੰਜ ਲੀਟਰ ਮਾਲ ਤਿਆਰ ਕਰਨਾ ਤੇ ਉਸ ਹਿਸਾਬ ਨਾਲ ਅਸੀਂ ਮਾਲ ਪਾਉਣੇ ਆ ਜੀ। ਉਸ ਤੋਂ ਬਾਅਦ ਫਿਰ ਡੇਢ ਤੋਂ ਦੋ ਘੰਟੇ ਦੇ ਵਿੱਚ ਇਹਨੂੰ ਤਿਆਰ ਕੀਤਾ ਜਾਂਦਾ ਜੀ, ਜੇ ਸਹੀ ਤਰੀਕੇ ਨਾਲ ਕਰਨਾ ਹੋਵੇ। ਨਹੀਂ ਤਾਂ ਹੁਣ ਅੱਧੇ ਪੌਣੇ ਘੰਟੇ ਵਿੱਚ ਆਪਣੇ ਸਿੰਘ ਤਿਆਰ ਕਰ ਦਿੰਦੇ ਆ, ਪਰ ਜੇ ਸਹੀ ਮਰਿਆਦਾ ਦੇ ਹਿਸਾਬ ਨਾਲ ਦੇਖੀਏ ਤਾਂ ਸ਼ਲੋਕ ਵੀ ਪੜ੍ਹੇ ਜਾਂਦੇ ਆ ਜੀ ਬਾਣੀ ਦੇ ਨਾਲ ਨਾਲ। ਹੁਣ ਜਿਵੇਂ ਅਗਰ ਬਾਪੂ ਜੀ ਕਰਦੇ ਆ ਤਾਂ ਇਹ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਨੇ, ਜੇ ਮੈਂ ਕਰਦਾ ਤਾਂ ਚੌਪਈ ਸਾਹਿਬ ਦੇ ਪਾਠ ਹੁੰਦੇ ਆ ਜਾਂ ਜਪਜੀ ਸਾਹਿਬ ਦੇ ਪਾਠ ਜਾਂ ਆਪਣੇ ਮੂਲ ਮੰਤਰ ਹੁੰਦਾ ਜੀ। ਤੇ ਡੇਢ ਘੰਟੇ ਤੋਂ ਬਾਅਦ ਇਹਨੂੰ ਫਿਰ ਇਸ ਦਾ ਛਾਣਾ ਲਾਇਆ ਜਾਂਦਾ ਜੀ, ਫਿਰ ਇਸ ਦੇ ਵਿੱਚ ਦੁੱਧ ਮਿਲਾਇਆ ਜਾਂਦਾ ਸਰ, ਤੇ ਉਸ ਤੋਂ ਬਾਅਦ ਆਪਾਂ ਸ਼ੱਕਰ ਪਾ ਦਿੱਤੀ ਜਾਂਦੀ ਹੈ। ਇਸ ਤੋਂ ਬਾਅਦ ਛਾਣਾ ਫਿਰ ਦੁਬਾਰਾ ਲੱਗਦਾ, ਕਿਉਂਕਿ ਸ਼ੱਕਰ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਨੂੰ ਦੇਖਦੇ ਹਾਂ ਵੀ ਕੋਈ ਨਾ ਕੋਈ ਮਟੀਰੀਅਲ ਇੱਦਾਂ ਦਾ ਹੁੰਦਾ ਜਿਹੜਾ ਕਿ ਵਰਤੋਂ ਦੇ ਵਿੱਚ ਨਹੀਂ ਆਉਣਾ ਚਾਹੀਦਾ। ਤੇ ਆਪਣੀ ਮਤਲਬ ਸਭ ਤੋਂ ਪਹਿਲਾਂ ਮੇਨ ਗੱਲ ਇਹੀ ਹੈ ਵੀ ਆਪਾਂ ਲੋਕਾਂ ਦਾ ਜਿੰਨੇ ਵੀ ਆਪਣੇ ਭੈਣ ਭਾਈ ਨੇ, ਸੰਗਤ ਨੇ, ਆਪਣੇ ਕੋਲੇ ਆ ਕੇ ਖੁਸ਼ ਹੋ ਕੇ ਜਾਂਦੇ ਨੇ, ਕੋਈ ਵੀ ਆਪਣੇ ਤੋਂ ਬੰਦਾ ਨਾਰਾਜ਼ ਨਹੀਂ ਹੋ ਕੇ ਗਿਆ। ਮੇਰਾ ਇਹੀ ਮਤਲਬ ਅਸੂਲ ਆ ਜ਼ਿੰਦਗੀ ਦੇ ਵਿੱਚ ਵੀ ਆਪਾਂ ਜੋ ਵੀ ਕੰਮ ਕਰਨਾ ਰਹਿੰਦੀ ਜ਼ਿੰਦਗੀ ਤੱਕ ਆਪਾਂ ਅੱਛਾ ਕੰਮ ਕਰੀਏ ਜੀ, ਕਿਤੇ ਨਾ ਕਿਤੇ ਨਾਂ ਰਹਿ ਜਾਂਦਾ ਜੀ ਬੰਦੇ ਦਾ।
ਅੱਛਾ, ਇਹ ਤਾਂ ਤੁਸੀਂ ਦੱਸਿਆ ਵੀ ਜਿਵੇਂ ਕਿ ਇਹਦੇ ਨਾਲ ਜਿਹੜਾ ਸਾਰਾ ਕੁਝ ਸਹੀ ਹੋ ਜਾਂਦਾ, ਆਪਣਾ ਸਰੀਰ ਵੀ ਠੀਕ ਰਹਿੰਦਾ ਹੈ ਤੇ ਖਾਣ ਵਾਸਤੇ ਵੀ ਠੀਕ ਰਹਿੰਦਾ। ਤੇ ਉਹ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤੁਹਾਡਾ ਜਿਹੜਾ ਉਰੇ ਟਾਈਮਿੰਗ ਹੈ ਜਿਹੜੀ ਕੀ ਹੁੰਦੀ ਹੈ ਜੀ?
ਆਪਾਂ ਜੀ ਸੁਬਾਹ ਮੰਨ ਕੇ ਚੱਲੋ ਨੌ ਤੋਂ ਲੈ ਕੇ ਤੇ ਸ਼ਾਮ ਦੇ ਸੱਤ ਤੋਂ ਲੈ ਕੇ ਅੱਠ ਵਜੇ ਤੱਕ ਹੁੰਦੇ ਆ ਜੀ, ਕਿਉਂਕਿ ਇੱਥੇ ਲੜਕੇ ਆਉਂਦੇ ਜਿੰਮ ਵਾਲੇ ਜੀ, ਉਹ ਮੇਰੇ ਵਾਕਫ ਹੋ ਗਏ ਨੇ ਬਹੁਤ ਜ਼ਿਆਦਾ ਬੱਚੇ। ਤੇ ਬਾਕੀ ਇੱਥੇ ਫੁੱਟਬਾਲ ਖੇਡਣ ਆਉਂਦੀਆਂ ਬੱਚੀਆਂ ਆਪਣੀਆਂ ਛੋਟੀਆਂ ਛੋਟੀਆਂ ਜੀ, ਉਹ ਵੀ ਕਹਿੰਦੇ ਸਰ ਤੁਸੀਂ ਬਾਬਾ ਜੀ ਤੁਸੀਂ ਮਤਲਬ ਟਾਈਮ ਤੋਂ ਪਹਿਲਾਂ ਨਾ ਜਾਇਆ ਕਰੋ, ਵੀ ਸਾਨੂੰ ਇਹ ਸੇਵਾ ਦਾ ਮੌਕਾ ਜ਼ਰੂਰ ਦਿਆ ਕਰੋ।
ਤੇ ਆਪਣਾ ਵੀ ਇਹੀ ਮਤਲਬ ਦਿਲੋਂ ਅਸੀਂ ਸ਼ੁਕਰਗੁਜ਼ਾਰ ਹਾਂ ਵਾਹਿਗੁਰੂ ਜੀ ਦੇ, ਜਿਨ੍ਹਾਂ ਦੇ ਅਸੀਂ ਦਰ ਤੇ ਬੈਠੇ, ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਘਰੇ ਬੈਠੇ ਹਾਂ, ਸੱਚੇ ਪਾਤਸ਼ਾਹ ਦੇ ਵੀ ਉਹਨਾਂ ਨੇ ਸਾਨੂੰ ਇੰਨੇ ਜੋਗਾ ਕੀਤਾ ਹੈ ਜੀ। ਤੇ ਮੰਨ ਕੇ ਚਲੋ ਮੇਨ ਆਪਣਾ ਟਾਈਮ ਜਿਹੜਾ ਨੌ ਤੋਂ ਲੈ ਕੇ ਅਸੀਂ ਅੱਠ ਸਾਢੇ ਅੱਠ ਵਜੇ ਤੱਕ ਇੱਥੇ ਨੇ ਜੀ ਸੇਵਾ ਦੇ ਵਿੱਚ।
ਤੇ ਦਰਸ਼ਕ ਨੋਟ ਕਰ ਲੈਣ, ਜਿਹੜੀ ਟਾਈਮ ਟੇਬਲ ਆ ਤੁਸੀਂ ਦੱਸਿਆ ਵੀ ਸਭ ਤੋਂ ਬੜੀ ਗੱਲ ਇਹ ਹੋ ਜਾਂਦੀ ਵੀ ਜਿਹੜੀ ਵੀਡੀਓ ਆਪਾਂ ਆਮ ਅਕਸਰ ਬਹੁਤ ਦੇਖਦੇ ਆ, ਘਨੌਲੀ ਗੁਰੂ ਤੇਗ ਬਹਾਦਰ ਸਾਹਿਬ ਦੇ ਗੁਰਦੁਆਰੇ ਦੇ ਮੂਹਰੇ ਸਟਾਲ ਲੱਗਿਆ ਹੋਇਆ ਤੇ ਤੁਸੀਂ ਆਪਣੇ ਬੱਚਿਆਂ ਨੂੰ ਕੋਲਡ ਡਰਿੰਕ ਪਿਲਾਉਂਦੇ ਆ, ਉਹਦੇ ਨਾਲੋਂ ਇਹ ਬਹੁਤ ਲੱਖ ਦਰਜੇ ਜਿਹੜੀ ਇਹ ਚੀਜ਼ ਹੈ, ਇਹ ਸਰੀਰ ਵਾਸਤੇ ਬਹੁਤ ਵਧੀਆ ਐਨਰਜੀ ਦਿੰਦੀ ਹੈ, ਦਿਮਾਗ ਵਾਸਤੇ ਬਹੁਤ ਵਧੀਆ ਚੀਜ਼ ਦਿੰਦੀ ਹੈ। ਅੱਜ ਕੱਲ੍ਹ ਗਰਮੀ ਦਾ ਜਿਹੜਾ ਤਾਪਮਾਨ ਹੈ ਕਾਫੀ ਵੱਧ ਚੁੱਕਿਆ ਸੀ ਤੇ ਕਾ- ਇਹਨੂੰ ਪੀਣ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਐਨਰਜੀ ਜ਼ਰੂਰ ਆਏਗੀ। ਜਿਹੜੀਆਂ ਗਰਮੀ ਦੇ ਵਿੱਚ ਆਪਾਂ ਪਸੀਨੇ ਦੇ ਰਾਹੀਂ ਜਿਹੜੀ ਆਪਾਂ ਗੱਲ ਕਰਾਂਗੇ, ਸਾਡੇ ਸਰੀਰ ਦੀ ਜਿਹੜੀ ਕਮਜ਼ੋਰੀ ਆ ਜਾਂਦੀ ਹੈ ਉਹਨੂੰ ਵੀ ਦੂਰ ਕਰਦੀ ਹੈ। ਔਰ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਸ਼ਰਦਾਈ ਦੀ, ਇਹ ਸ਼ਰਦਾਈ ਠੰਡੀ ਸ਼ਰਦਾਈ ਹੈ। ਇਹਦੇ ਵਿੱਚ ਆਮ ਅਕਸਰ ਕੀ ਹੁੰਦਾ ਹੈ, ਕਈਆਂ ਦੇ ਦਿਮਾਗ ਦੇ ਵਿੱਚ ਹੁੰਦਾ ਵੀ ਭੰਗ ਦਾ ਜਿਹੜਾ ਘੋਟਾ ਪਾਇਆ ਜਾਂਦਾ ਹੈ। ਕਿਉਂ ਇਹ ਗੱਲ ਬਾਬਾ ਜੀ ਸੱਚੀ ਹੈ, ਜਿਹੜੀ ਤੁਸੀਂ ਜਿਹੜੀ ਸ਼ਰਦਾਈ ਬਣਾਉਂਦੇ ਆ ਉਹਦੇ ਵਿੱਚ ਕੋਈ ਭੰਗ ਦਾ ਸੇਵਨ ਕੀਤਾ ਜਾਂਦਾ ਜੀ?
ਨਹੀਂ ਸਰ, ਇਹਦੇ ਵਿੱਚ ਇਦਾਂ ਦਾ ਕੋਈ ਵੀ ਮਟੀਰੀਅਲ ਤਿਆਰ ਨਹੀਂ ਕੀਤਾ ਜਾਂਦਾ, ਕਿਉਂਕਿ ਇਹ ਜਿਹੜੀ ਭੰਗ ਹੈ ਜੀ ਸ਼ਹੀਦਾਂ ਸਿੰਘਾਂ ਦਾ ਇੱਕ ਪ੍ਰਸ਼ਾਦ ਗਿਣਿਆ ਜਾਂਦਾ ਜੀ। ਇਹ ਆਪਣੇ ਪੁਰਾਤਨ ਮਰਿਆਦਾ ਦੇ ਹਿਸਾਬ ਨਾਲ ਬਾਬਾ ਦੀਪ ਸਿੰਘ ਜੀ ਜਿਵੇਂ ਤਲਵੰਡੀ ਸਾਬੋ ਦਮਦਮਾ ਸਾਹਿਬ ਦੇ ਵਿੱਚ ਜਾਂ ਆਪਣੇ ਗੁਰੂ ਕਾ ਬਾਗ ਸ਼- ਆਪਣੇ ਸ਼੍ਰੀ ਅਨੰਦਪੁਰ ਸਾਹਿਬ ਮਤਲਬ ਤਿਆਰ ਕੀਤੇ ਜਾਂਦੇ ਸਿੰਘਾਂ ਵੱਲੋਂ। ਪੁਰਾਣੇ ਸਿੰਘ ਸੀ ਜਿਹੜੇ ਯੋਧੇ ਕਹਿ ਸਕਦੇ ਹਾਂ ਆਪਾਂ, ਜਿਨ੍ਹਾਂ ਨੇ ਸਾਡੇ ਲਈ ਸ਼ਹੀਦੀਆਂ ਕੀਤੀਆਂ ਜੀ, ਸ਼ਹੀਦੀਆਂ ਦਿੱਤੀਆਂ, ਕੁਰਬਾਨ ਹੋ ਗਏ ਸਾਡੇ ਤੋਂ। ਤੇ ਮਤਲਬ ਇਹਦੇ ਵਿੱਚ ਇਦਾਂ ਦਾ ਕੋਈ ਨਹੀਂ ਆ, ਬੀਬੀਆਂ, ਬੱਚੇ, ਬਜ਼ੁਰਗ ਕੋਈ ਵੀ ਛਕ ਸਕਦਾ ਜੀ ਇਹਨੂੰ।
ਤੇ ਜਿਵੇਂ ਕਿ ਵੀਰ ਜੀ ਨੇ ਦੱਸਿਆ ਵੀ ਇਹਦੇ ਵਿੱਚ ਕਈ ਵਾਰ ਕੀ ਹੋ ਜਾਂਦਾ ਨਾ ਜੀ, ਅ, ਬੰਦਾ ਵੇਖ ਲੈਂਦਾ ਜੀ, ਬੱਚਾ ਕਹਿੰਦਾ ਜੀ ਮੈਂ ਵੀ ਪੀਣਾ, ਉਹਦੇ ਦਿਮਾਗ 'ਚ ਹੁੰਦਾ ਨਹੀਂ ਜੀ ਇਹਦੇ 'ਚ ਤਾਂ ਕੋਈ ਨਸ਼ਾ ਅ, ਜਿਹੜਾ ਯੂਜ਼ ਕੀਤਾ ਹੋਊਗਾ, ਪਰ ਬਿਲਕੁਲ ਬਿਨਾਂ ਰਸ਼ ਨਸ਼ੇ ਤੋਂ ਰਹਿਤ ਤੋਂ ਮਤਲਬ ਜਿਹੜਾ ਸਮਾਨ ਹੈ ਉਹ ਪਾਇਆ ਜਾਂਦਾ। ਤੇ ਅ, ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਅ, ਜਿਵੇਂ ਤੁਸੀਂ ਅ, ਇੱਕ ਗੱਲ ਕਰੀਏ ਵੀ ਜਿੰਮ ਵਾਲੇ ਵੀ ਤੁਹਾਡੇ ਕੋਲ ਆਉਂਦੇ ਆ, ਅੱਜ ਅਕਸਰ ਅ, ਬੱਚੇ ਵੀ ਅਸੀਂ ਦੇਖੇ ਆ, ਤਾਂ ਜਿੰਮ ਵਾਲੇ ਜਿਹੜੇ ਪਾਊਡਰ ਖਾਂਦੇ ਆ ਉਹਦੇ ਨਾਲ ਜਿਹੜੀ ਤੁਹਾਡੀ ਸ਼ਰਦਾਈ ਪੀਂਦੇ ਆ, ਤਾਂ ਉਹਨਾਂ ਦਾ ਕੀ ਕਹਿਣਾ ਉਹਨੂੰ ਲੈ ਕੇ?
ਮੈਂ ਤਾਂ ਇਹੀ ਕਹਿਣਾ, ਮਤਲਬ ਜਿੰਨਾ ਵੀ ਕਹਿ ਸਕਦੇ ਹਾਂ ਸਰ, ਕਈ ਬੰਦੇ ਆਪਣੇ ਕੋਲ ਇਦਾਂ ਦੇ ਵੀ ਆ ਜਿਹੜੇ ਨਾਨ ਵੈਜ ਖਾਂਦੇ ਆ ਜੀ, ਜਾਂ ਮਤਲਬ ਵੈਜ ਵੀ ਬੰਦੇ ਹੈਗੇ ਆ, ਪਰ ਵੈਜ ਲਈ ਇਹ ਸਭ ਤੋਂ ਬੈਸਟ ਆ ਜੀ। ਨਾਨ ਵੈਜ ਖਾਂਦੇ, ਚਲੋ ਆਪਾਂ ਕਿਸ ਨੂੰ ਇਦਾਂ ਨਹੀਂ ਕਹਿੰਦੇ ਵੀ ਕੋਈ ਆਂਡਾ ਨਾ ਖਾਵੇ ਜਾਂ ਕੋਈ ਮਾਂਸ ਨਾ ਖਾਵੇ, ਉਹ ਅਲੱਗ-ਅਲੱਗ ਇਹਨਾਂ ਦੀ ਬੰਦੇ ਦੀ ਸੋਚ ਹੁੰਦੀ ਹੈ, ਹਨਾ ਜੀ। ਪਰ ਜੇ ਵੇਖਿਆ ਜਾਵੇ ਤਾਂ ਰੋਟੀ ਦੇ ਵਿੱਚ ਵੀ ਬਹੁਤ ਜਾਨ ਆ ਸਰ। ਸਭ ਤੋਂ ਵੱਡੀ ਗੱਲ ਆ ਜੀ, ਜੇ ਬੰਦਾ ਪ੍ਰਸ਼ਾਦਾ ਪੁਰਾਣੇ ਬੰਦੇ ਕੋਲ ਮਤਲਬ ਇੰਨਾ ਕੁ ਮੇਰੇ ਹਿਸਾਬ ਨਾਲ ਤਾਂ ਕੋਈ ਇੱਦਾਂ ਮਾਂਸ ਦਾ ਕੋਈ ਜ਼ਰੀਆ ਨਹੀਂ ਹੈਗਾ ਸੀਗਾ ਪੁਰਾਣੇ ਲਈ। ਜਿੰਨੇ ਵੀ ਆਪਣੇ ਪੁਰਾਣੇ ਪੁਰਸ਼ ਸੀਗੇ, ਮਹਾਂਪੁਰਸ਼ ਹੋਏ ਨੇ, ਤੇ ਉਹ ਮਤਲਬ ਪ੍ਰਸ਼ਾਦਾ ਸਾਦਾ ਪ੍ਰਸ਼ਾਦਾ ਖਾ ਕੇ ਉਹਨਾਂ ਨੇ ਜੰਗਾਂ ਵੀ ਜਿੱਤੀਆਂ ਜੀ, ਸਾਡੇ ਦੇਸ਼ ਤੋਂ ਕੁਰਬਾਨ ਵੀ ਹੋਏ ਨੇ ਯੋਧੇ ਜਿੰਨੇ ਵੀ ਹੋਏ ਨੇ ਜੀ। ਉਹਨਾਂ ਨੂੰ ਆਪਾਂ ਮਤਲਬ ਇੱਕ ਦਿਲੋਂ ਸਲੂਟ ਵੀ ਆ ਜੀ, ਮੇਰਾ ਪ੍ਰਣਾਮ ਉਹਨਾਂ ਦੇ ਚਰਨਾਂ ਦੇ ਵਿੱਚ। ਮਤਲਬ ਬਹੁਤ ਵਧੀਆ। ਉਹ ਕਹਿੰਦੇ ਬਾਬਾ ਜੀ ਵੀ ਮਤਲਬ ਇੱਥੇ ਨੇੜੇ ਤੇੜੇ ਆਪਣੇ ਹੈ ਨਹੀਂ ਸੀ, ਕਿਉਂਕਿ ਸਾਨੂੰ ਅੱਗੇ ਰੋਪੜ ਜਾਣਾ ਪੈਂਦਾ ਸੀ, ਵੀ ਹੁਣ ਤੁਸੀਂ ਇੱਥੇ ਆ ਗਏ। ਉਹਨਾਂ ਨੇ ਮੈਨੂੰ ਇਹ ਗੱਲ ਵੀ ਕਹੀ ਵੀ ਤੁਸੀਂ ਹਾਈਵੇ ਤੇ ਨਾ ਜਾਇਓ, ਤੁਸੀਂ ਇੱਥੇ ਪਿੰਡ ਦੇ ਵਿੱਚ ਹੀ ਲਾ ਕੇ ਰੱਖੋ, ਵੱਧ ਤੋਂ ਵੱਧ ਤੁਹਾਡੇ ਕੋਲੇ ਅਸੀਂ ਹੋਰ ਵੀ ਰეკਮੈਂਡ ਕਰਾਂਗੇ, ਤੁਹਾਡੀ ਮਤਲਬ ਵੱਧ ਤੋਂ ਵੱਧ ਮਸ਼ਹੂਰੀ ਕਰਾਂਗੇ। ਹੁਣ ਉਹ ਮੇਰੇ ਕੋਲੇ ਜਿਵੇਂ ਤੁਸੀਂ ਅੱਜ ਸਰ ਮੇਰੀ ਇੰਟਰਵਿਊ ਲੈਣ ਆਏ ਹੋ, ਉਹ ਅਦਰਵਾਈਜ਼ ਇੱਦਾਂ ਮੇਰੀਆਂ ਵੀਡੀਓ ਵੀ ਬਣਦੀਆਂ ਨੇ, ਉਹ ਬਣਾ ਬਣਾ ਲਿਆਉਂਦੇ ਨੇ, ਅੱਗੇ ਤੋਂ ਅੱਗੇ ਜਾਂਦੇ ਦੱਸਦੇ ਨੇ। ਹਾਲਾਂਕਿ ਇੱਥੋਂ ਦੇ ਬੰਦੇ ਘੱਟ ਨੇ, ਬਾਹਰ ਦੇ ਮੇਰੇ ਨਾਲ ਜ਼ਿਆਦਾ ਜੁੜ ਗਏ ਆ ਜੀ। ਹਾਂਜੀ।
ਤੇ ਅਸੀਂ ਵੀ <clears throat> ਸਾਡਾ ਜਿਹੜਾ ਵੀਡੀਓ ਪਾਉਣ ਦਾ ਮਕਸਦ ਇਹੀ ਹੈ ਵੀ ਜਿੱਥੇ ਅਸੀਂ ਪਰਵੇਸ ਜਿਹੜੇ ਪਰਦੇਸੀ ਆਏ ਹੋਏ ਆ ਜਾਂ ਉਹ ਕੋਈ ਵੀ ਚੀਜ਼ ਦਾ ਜਿਹੜੀ ਰੇਹੜੀ ਲਾਉਂਦੇ ਆ ਜਾਂ ਕਿਸੇ ਵੀ ਤਰ੍ਹਾਂ ਦਾ ਸਟਾਲ ਲਾਉਂਦੇ ਆ, ਅਸੀਂ ਉਹਨਾਂ ਕੋਲ ਜ਼ਿਆਦਾ ਜਾਂਦੇ ਆ। ਪਰ ਅਸੀਂ ਇੱਕ ਪੰਜਾਬ ਦੇ ਵਿੱਚ ਇੱਕ ਆਪਣੇ ਸਿੱਖ ਭਾਈਚਾਰੇ ਨੂੰ ਲੈ ਕੇ ਕਿਤੇ ਨਾ ਕਿਤੇ ਅਸੀਂ ਦੂਰ ਹੈ। ਮੈਂ ਕਹਾਂਗਾ ਵੀ ਜਿੱਥੇ ਅਸੀਂ ਪੰਜਾਬੀ ਹੋਣ ਦੇ ਉੱਤੇ ਮਾਣ ਮਹਿਸੂਸ ਕਰਦੇ ਹਾਂ, ਉੱਥੇ ਪੰਜਾਬੀਆਂ ਦੇ ਨਾਲ ਤੁਸੀਂ ਉਹਨਾਂ ਦੇ ਜਿਹੜੇ ਕੰਮਕਾਰਾਂ ਦੇ ਵਿੱਚ ਵੀ ਤੁਸੀਂ ਉਹਨਾਂ ਨੂੰ ਯੋਗਦਾਨ ਦਿਓ, ਤਾਂ ਕਿ ਮੇਰੇ ਵੀਰ ਜਿਵੇਂ ਕਿ ਲੱਗੇ ਹੋਏ ਆ, ਉਹਨਾਂ ਦੇ ਸਹੁਰਾ ਸਾਹਿਬ ਵੀ ਉਹਨਾਂ ਦੇ ਨਾਲ ਲੱਗੇ ਹੋਏ ਆ। ਇਹ ਚੀਜ਼ਾਂ ਸਾਨੂੰ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਾ ਕੇ ਮਿਲਦੀਆਂ ਸੀ, ਉੱਥੇ ਇੱਕ ਛੋਟੇ ਸ਼ਹਿਰ ਦੇ ਵਿੱਚ ਘਨੌਲੀ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਦੁਆਰਾ ਸਾਹਿਬ ਹੈ, ਉਹਨਾਂ ਦੇ ਬਿਲਕੁਲ ਸਾਹਮਣੇ ਇਹ ਚੀਜ਼ ਤੁਹਾਨੂੰ ਦੇਖਣ ਨੂੰ ਮਿਲਦੀ ਹੈ ਔਰ ਛਕਣ ਨੂੰ ਮਿਲੇਗੀ। ਬਹੁਤ ਵਧੀਆ ਚੀਜ਼ ਹੈਗੀ ਹੈ, ਅਸੀਂ ਵੀ ਅੱਜ ਛਕੀ ਹੈ ਤੇ ਆਸ ਕਰਾਂਗੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਤਾਂ ਕਿ ਜਿਹੜੇ ਤੁਸੀਂ ਤਾਂ ਆਪ ਛਕੋ ਜਾਂ ਤੁਹਾਡੇ ਹੋਰ ਕੋਈ ਰਿਸ਼ਤੇਦਾਰ ਜਾਂ ਕਿਤੇ ਇਸ ਚੀਜ਼ ਨੂੰ ਛਕਣ ਚਾਹੁੰਦੇ ਹੋਵੇ ਤਾਂ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਉੱਤੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਬਿਲਕੁਲ ਟਾਈਮਿੰਗ ਤੁਹਾਨੂੰ ਦੱਸਦਾ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੈ, ਵੀਰ ਜੀ ਹੋਣੀ ਮੌਜੂਦ ਹੁੰਦੇ ਆ। ਔਰ ਕੋਟਾ ਜਿਹੜਾ ਹੈਗਾ, ਜਿਹੜਾ ਰਗੜਾ ਲਾਇਆ ਜਾਂਦਾ, ਉਹ ਬਿਲਕੁਲ ਸ਼ੁੱਧ ਜਿਹੜਾ ਹੈਗਾ, ਇਹਦੇ ਵਿੱਚ ਕੋਈ ਵੀ ਨਸ਼ਾ ਨਹੀਂ ਪਾਇਆ ਜਾਂਦਾ। ਤੇ ਸਾਰੇ ਨੋਟ ਕਰ ਲੈਣ। ਉਸ ਤੋਂ ਬਾਅਦ ਜੇ ਕੁਝ ਹੋਰ ਕਹਿਣਾ ਤੁਹਾਡਾ ਜੀ?
ਹਾਂਜੀ ਵਾਹਿਗੁਰੂ, ਜਿਵੇਂ ਤੁਸੀਂ ਸਮਝਾਇਆ ਵੀਰ ਜੀ, ਮਤਲਬ ਜੈਨੂਅਨ ਜਿਹੜੀਆਂ ਗੱਲਾਂ ਤੁਸੀਂ ਕਹੀਆਂ ਉਹੀ ਮੇਰੇ ਵੱਲੋਂ ਹੋਣਗੀਆਂ ਜੀ। ਕਿਸੇ ਤਰ੍ਹਾਂ ਦੇ ਬੀਬੀਆਂ ਬੱਚੇ ਜੋ ਵੀ ਅਕਸਰ ਸਾਡੇ ਕੋਲ ਦੇਖਦੇ ਆ ਵੀ ਬੀਬੀਆਂ ਜਾਂ ਬੱਚੇ ਹੀ ਸਵਾਲ ਕਰਦੇ ਨੇ ਵੀ ਬਾਬਾ ਜੀ ਇਹਦੇ ਵਿੱਚ ਘੋਟਾ ਮਤਲਬ ਸੁੱਖੇ ਦਾ ਸੇਵਨ ਤਾਂ ਨਹੀਂ ਕੀਤਾ ਗਿਆ, ਉਹਨਾਂ ਨੂੰ ਫਿਰ ਸਮਝਾਇਆ ਜਾਂਦਾ। ਮੇਰੇ ਬਾਪੂ ਜੀ ਵੀ ਸਮਝਾਉਂਦੇ ਨੇ ਵੀ ਇਸ ਤਰ੍ਹਾਂ ਭਾਈ ਆ ਅਸੀਂ ਸਪੈਸ਼ਲ ਲਿਖਾਇਆ ਗਿਆ, ਇਹਦਾ ਮਤਲਬ ਇਹ ਨਹੀਂ ਵੀ ਜੇ ਅਸੀਂ ਲਿਖਾ ਲਿਆ ਤਾਂ ਅਸੀਂ ਵਿੱਚ ਯੂਜ਼ ਕਰਾਂਗੇ, ਜਿਹੜੀ ਚੀਜ਼ ਅਸੀਂ ਲਿਖਾਈ ਆ ਤਾਂ ਉਹੀ ਰਹੂਗੀ। ਇਹਦੇ ਵਿੱਚ ਬੱਚੇ ਬੀਬੀਆਂ, ਮੈਂ ਹੱਥ ਜੋੜ ਕੇ ਬੇਨਤੀ ਇਹੀ ਕਰਦਾ ਵੱਧ ਤੋਂ ਵੱਧ ਸੇਵਾ ਦਾ ਮੌਕਾ ਦਿਓ ਜੀ। ਬੱਚੇ ਬੀਬੀਆਂ ਜੋ ਵੀ ਚਾਹੁੰਦੇ ਨੇ, ਬਜ਼ੁਰਗ ਚਾਹੁੰਦੇ ਨੇ, ਆ ਕੇ ਸਾਡੇ ਕੋਲ ਸੇਵਾ ਦਾ ਮੌਕਾ ਸਾਨੂੰ ਦੇ ਸਕਦੇ ਨੇ
ਜੀ। ਤੇ ਤੁਸੀਂ ਜ਼ਰੂਰ ਛਕੋ। ਜੇ ਤੁਸੀਂ ਕਿਸੇ ਨੂੰ ਲੈ ਕੇ ਵੀ ਜਾਣਾ ਚਾਹੁੰਦੇ ਆ ਤਾਂ ਉਹਨਾਂ ਕੋਲ ਹਰ ਟਾਈਮ ਤਿਆਰ ਹੁੰਦਾ ਹੈ। ਜੇ ਤੁਸੀਂ ਆਰਡਰ 'ਤੇ ਵੀ ਤਿਆਰ ਕਰਵਾਉਣਾ ਹੈ, ਮੰਨ ਲਓ ਜੀ ਕਿਤੇ ਕੋਈ ਜਾ ਰਿਹਾ ਹੈ ਜਾਂ ਤੁਸੀਂ <clears throat> ਘਰ ਦੇ ਮੈਂਬਰ ਤੁਸੀਂ ਜ਼ਿਆਦਾ ਹੈ, ਉਹਨਾਂ ਵਾਸਤੇ ਲੈ ਕੇ ਜਾਣਾ ਤਾਂ ਤੁਹਾਨੂੰ ਪਹਿਲਾਂ ਦੱਸਣਾ ਪਏਗਾ ਜੀ।
ਹਾਂਜੀ, ਦੋ ਘੰਟੇ ਪਹਿਲਾਂ ਦੱਸਣਾ ਪਏਗਾ ਜੀ। ਹਾਂਜੀ।
ਤਾਂ ਜੇ ਆਪਾਂ ਹੁਣ ਸਾਰੀ ਗੱਲਾਂ ਹੋ ਗਈਆਂ, ਉਸ ਤੋਂ ਬਾਅਦ ਹੁੰਦਾ ਜੀ ਇਹਦੀ ਕੋਸਟ ਕੀ ਹੈ। ਜੇ ਆਪਾਂ ਗੱਲ ਕਰੀਏ ਆਮ ਅਸੀਂ ਦੂਰ ਕਾਫੀ ਦੂਰ ਵੀ ਜਾਂਦੇ ਆ, ਉੱਥੇ ਵੀ ਚੀਜ਼ਾਂ ਛਕਦੇ ਆ ਤਾਂ ਸਾਨੂੰ ਕਾਫੀ ਕੋਸਟਲੀ ਪੈਂਦੀਆਂ, ਲੇਕਿਨ ਵੀਰ ਜੀ ਹੁਣ ਦਾ ਜਿਹੜਾ ਰੇਟ ਹੈ ਉਹ ਘੱਟ ਹੈ। ਮੈਂ ਆਪ ਖੁਦ ਨਹੀਂ ਕਹਾਂਗਾ, ਉਹਨਾਂ ਨੂੰ ਪੁੱਛਾਂਗੇ। ਬਾਬਾ ਜੀ, ਜਿਹੜਾ ਤੁਸੀਂ ਗਲਾਸ ਦਿੰਦੇ ਹੋ ਤਾਂ ਇਹਦਾ ਰੇਟ ਹੈ ਜਿਹੜਾ ਤੁਸੀਂ ਕੀ ਰੱਖਿਆ ਹੋਇਆ?
ਆਪਾਂ ਮਤਲਬ ਦੇਖਦੇ ਹਾਂ ਜੀ, ਆਪਾਂ ਰੋਪੜ ਦੇ ਵਿੱਚ ਮੈਂ ਦੇਖਿਆ, ਮੋਹਾਲੀ ਦੇ ਵਿੱਚ ਵੀ ਮੈਂ ਦੇਖਿਆ ਸਰ, ਜਾਂ ਚੰਡੀਗੜ੍ਹ, ਉੱਧਰ ਆਪਣੇ ਵੱਡੇ ਸ਼ਹਿਰਾਂ ਦੇ ਵਿੱਚ ਸੱਠ ਰੁਪਏ ਦਾ ਇਹੀ ਗਲਾਸ ਮਿਲਦਾ ਆ, ਅਤੇ ਆਪਾਂ ਇਹ ਚਾਲੀ ਰੁਪਏ ਦਾ ਰੱਖਿਆ ਜੀ।
ਬਹੁਤ ਵਧੀਆ ਗੱਲ ਹੈ ਜੀ। ਤੇ ਅਸੀਂ ਦੁਬਾਰੇ ਫਿਰ ਬੇਨਤੀ ਕਰਦੇ ਹਾਂ ਵੀ ਤੁਸੀਂ ਜਿੱਥੇ ਵੱਡੇ ਸ਼ਹਿਰਾਂ ਦੇ ਵਿੱਚ ਜਾ ਕੇ ਮਹਿੰਗੀਆਂ ਚੀਜ਼ਾਂ ਖਾਂਦੇ ਹੋ, ਉੱਥੇ ਤੁਹਾਡੇ ਘਨੌਲੀ ਦੇ ਵਿੱਚ ਬਹੁਤ ਹੀ ਘੱਟ ਰੇਟ ਦੇ ਵਿੱਚ ਕਾਫੀ ਵੱਡੇ ਦੀ ਗਲਾਸ ਦੀ ਜੇ ਆਪਾਂ ਗੱਲ ਕਰੀਏ, ਕਾਫੀ ਵੱਡਾ ਜਿਹੜਾ ਗਲਾਸ ਇਹ ਤੁਹਾਨੂੰ ਅ, ਦੇਖਣ ਨੂੰ ਮਿਲਦਾ ਹੈ ਤੇ ਆਮ ਕਾਫੀ ਛੋਟਾ ਵੀ ਗਲਾਸ ਹੁੰਦਾ, ਲੇਕਿਨ ਉੱਪਰ ਤੱਕ ਤੁਹਾਨੂੰ ਭਰ ਕੇ ਚਾਲੀ ਰੁਪਏ ਦਾ ਜਿਹੜਾ ਦਿੱਤਾ ਜਾਂਦਾ। ਤੇ ਤੁਸੀਂ ਉਰੇ ਜ਼ਰੂਰ ਪਹੁੰਚ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅ, ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਅ, ਜਦੋਂ ਵੀ ਤੁਸੀਂ ਆਉਂਦੇ ਆ ਸਵੇਰੇ ਸ਼ਾਮ, ਜਦੋਂ ਵੀ ਕਦੋਂ ਵੀ ਤੁਹਾਡਾ ਟਾਈਮ ਲੱਗਦਾ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਹਰ ਇੱਕ ਬੰਦਾ ਇਹ ਚੀਜ਼ ਦੀ ਸੇਵਨ ਕਰ ਸਕਦਾ ਔਰ ਕੋਈ ਵੀ ਚੀਜ਼ ਇਹਦੇ ਵਿੱਚ ਸਾਈਡ ਇਫੈਕਟ ਵਾਲੀ ਨਹੀਂ ਹੈਗੀ ਆ। ਸਾਰੀਆਂ ਸਿਹਤ ਦੇ ਵਾਸਤੇ ਬਹੁਤ ਹੀ ਲਾਭਦਾਇਕ ਜਿਹੜੀ ਚੀਜ਼ਾਂ ਹੈਗੀਆਂ। ਅ, ਬਾਬਾ ਜੀ, ਤੁਹਾਡਾ ਮੋਬਾਈਲ ਨੰਬਰ ਕੀ ਹੈ? ਜੇ ਕਦੋਂ ਅ, ਮੰਨ ਲਓ ਕਿਸੇ ਨੇ ਕਿਸ- ਤੁਹਾਡੋਂ ਤੁਸੀਂ ਚੀਜ਼ ਤਿਆਰ ਕਰਵਾਉਣੀ ਹੋਵੇ ਤਾਂ ਤੁਹਾਡੇ ਨਾਲ ਕਿਵੇਂ ਰਾਬਤਾ ਕਰਨ?
ਹਾਂਜੀ, ਆਪਾਂ ਮੋਬਾਈਲ ਨੰਬਰ ਵੈਸੇ ਮੈਂ ਪਾਪਾ ਜੀ ਦਾ ਲਿਖਵਾਇਆ ਹੋਇਆ ਜੀ, ਨੱਬੇ ਚਾਰ ਸੌ ਤੇਰਾਂ ਇਕਹੱਤਰ ਤਿੰਨ ਸੌ ਪੰਜ। ਜੇ ਮੇਰਾ ਨੰਬਰ ਮਤਲਬ ਨੋਟ ਕਰ ਲੈਣ ਸੰਗਤਾਂ, ਮਤਲਬ ਸਤੱਤਰ ਇੱਕ ਸੌ ਚੁਰਾਨਵੇਂ ਦਸ ਇੱਕ ਸੌ ਇਕਿਆਸੀ ਜੀ।
ਜੀ, ਤੇ ਤੁਹਾਨੂੰ ਅਸੀਂ ਸਾਰੀ ਬਿਲਕੁਲ ਸਾਰੀ ਜਾਣਕਾਰੀ ਦਿੱਤੀ ਹੈ, ਉਹਦੇ ਵਿੱਚ ਤੁਹਾਨੂੰ ਰੇਟ ਵੀ ਦਿੱਤਾ ਹੈ, ਉਹਦੇ ਵਿੱਚ ਤੁਹਾਨੂੰ ਅ, ਪੈਸੇ ਵੀ ਦੱਸੇ ਹੈ ਔਰ ਕੀ ਕੀ ਸਮਾਨ ਜਿਹੜਾ ਪੈਂਦਾ ਹੈ ਉਹ ਸਾਰਾ ਕੁਝ ਤੁਹਾਨੂੰ ਦੱਸਿਆ। ਤੁਸੀਂ ਜ਼ਰੂਰ ਆਓ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV ਦੇ ਨਾਲ ਕਿਰਪਾਲ ਸਿੰਘ ਲੋਹਗੜ੍ਹ।